ਨੂੰ ਇਹ ਸਕੇਲ ਦਿੱਤਾ ਗਿਆ ਸੀਗਾ ਜਿਹੜਾ 940, 1850 ਦਾ। ਮੈਡੀਕਲ ਆਫੀਸਰ ਦਾ ਵੀ ਇਹੀ ਸਕੇਲ ਸੀਗਾ, ਸੇਮ ਬਰਾਬਰ ਸੀ।
ਤੇ ਇਹ pay parity ਟੁੱਟਣ ਨਾਲ ਤੁਹਾਡੇ ਜਿਹੜੇ ਵੈਟਰਨਰੀ ਡਾਕਟਰਸ ਨੇ ਤੇ ਉਹਨਾਂ ਦੇ ਜਿਹੜੇ ਵਿੱਤੀ ਘਾਟਾ ਹੈ, ਕਿੰਨਾ ਕੁ ਫਰਕ ਪੈ ਜਾਂਦਾ ਉਹਦੇ ਨਾਲ?
ਇਦਾਂ ਲੈ ਲਈਏ ਵੀ ਇਹ pay parity ਦੇ ਨਾਲ ਜਿੱਥੇ ਮਾਨ ਸਨਮਾਨ ਦੀ ਲੜਾਈ ਹੋਈ ਹੈਗੀ ਆ, ਉੱਥੇ ਪੰਜਾਬ ਨੂੰ ਵੀ ਵੱਡਾ ਘਾਟਾ ਪੈਣ ਜਾ ਰਿਹਾ। ਇਹਦੇ ਉੱਪਰ ਸੋਚਣਾ ਬਣਦਾ ਹੈ।
ਬੜਾ I am very much disgusted ਕਿ ਜਿਹੜਾ ਹੈਗਾ ਸਾਡਾ ਰੰਗਲਾ ਪੰਜਾਬ ਪੰਜਾਬ ਸੀਗਾ, ਰੰਗਲਾ ਪੰਜਾਬ ਛੱਡ ਕੇ ਗੰਧਲਾ ਪੰਜਾਬ ਬਣ ਗਿਆ।
ਸਾਡੇ ਮੁੱਖ ਮੰਤਰੀ Bhagwant mann ਸਾਹਿਬ ਕਲੇਮ ਕਰਦੇ ਨੇ, ਪਿਛਲੇ ਦਿਨਾਂ ਵਿਧਾਨ ਸਭਾ ਦੇ ਵਿੱਚ ਉਹਨਾਂ ਨੇ ਗੱਲ ਕੀਤੀ ਵੀ ਪੰਜਾਬ ਦੇ ਵੈਟਰਨਰੀ doctor ਵਿਦੇਸ਼ਾਂ ਦੇ ਵਿੱਚ ਜਾ ਕੇ ਵੱਡੀਆਂ ਸੇਵਾਵਾਂ ਦਿੰਦੇ ਆ। ਇਦਾਂ ਕਹਿੰਦੇ ਨੇ ਵੀ ਬਹੁਤ ਵੱਡੀਆਂ ਸੇਵਾਵਾਂ ਦਿੰਦੇ ਨੇ ਤੇ ਉਹ ਵੱਡਾ ਸਾਰਾ ਕੰਮ ਕਰਦੇ ਆ। ਉਹ ਵਿਦੇਸ਼ਾਂ ਦੇ ਵਿੱਚ ਜਿਹੜੇ doctor ਸਾਡੇ ਕੰਮ ਕਰਦੇ ਨੇ, ਉਹਨਾਂ ਦੀ ਤਾਂ ਪ੍ਰੇਜ਼ ਕਰਦੇ ਆ, ਪਰ ਜਿਹੜੇ ਪੰਜਾਬ ਦੇ ਵਿੱਚ ਕੰਮ ਕਰਦੇ ਨੇ, ਉਹਨਾਂ ਦਾ ਮਾਨ ਸਨਮਾਨ ਉਹ ਕਦੋਂ ਰਿਸਟੋਰ ਕਰਨਗੇ?
ਜਿਹੜੀ ਐਗਰੀਕਲਚਰ ਦੇ ਵਿੱਚ ਖੜੋਤ ਆ ਚੁੱਕੀ ਹੈ, ਲੋਕਾਂ ਕੋਲ ਜ਼ਮੀਨਾਂ ਹੈ ਨਹੀਂ, ਜ਼ਮੀਨਾਂ ਘਟ ਗਈਆਂ, ਅਰਬਨਾਈਜੇਸ਼ਨ ਹੋ ਗਈ। ਆਪਾਂ ਦੇਖ ਰਹੇ ਮੁਹਾਲੀ ਦੇ ਆਲੇ ਦੁਆਲੇ ਕਿੰਨੇ ਫਲੈਟਸ ਬਣ ਗਏ, ਕਮਰਸ਼ੀਅਲ ਕੰਪਲੈਕਸਿਸ ਆ ਗਏ, ਐਗਰੀਕਲਚਰ ਜ਼ਮੀਨ ਘਟ ਗਈ। ਤੋ ਇਸ ਕਰਕੇ ਐਗਰੀਕਲਚਰ ਦਾ ਹੁਣ ਕੋਈ ਇੰਨਾ ਜਿਹੜਾ ਹੈਗਾ ਪਲੇਟਿਊ ਤੇ ਆ ਚੁੱਕੀ ਉਹਦੀ ਪ੍ਰੋਡਕਸ਼ਨ। ਹੁਣ ਜਿਹੜਾ ਹੈਗਾ ਐਨੀਮਲ ਹਸਬੈਂਡਰੀ ਸੈਕਟਰ ਹੀ ਹੈ ਜਿਹਦੇ ਥਰੂ ਆਪਾਂ ਪੰਜਾਬ ਦੇ farmer ਨੂੰ ਜਿਹੜੀ ਉਹਦੀ ਇਕਨੋਮੀ ਆਪਾਂ ਉੱਪਰ ਚੱਕ ਸਕਦੇ ਹਾਂ।
LiveKhabar ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਗੱਲ ਕਰਾਂਗੇ ਪੰਜਾਬ ਬਾਰੇ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਪੰਜਾਬ ਇੱਕ ਖੇਤੀ ਪ੍ਰਧਾਨ ਸੂਬਾ ਹੈ ਤੇ ਇੱਥੇ ਜਿਹੜੇ ਕਿਸਾਨ ਨੇ, ਉਹ ਆਪਣੀ ਰੋਜ਼ਗਾਰ ਵਾਸਤੇ, ਆਪਣੀ ਜੀਵਨੀ ਜੀਣ ਵਾਸਤੇ ਖੇਤੀ ਦੇ ਨਾਲ ਨਾਲ ਵੱਖ-ਵੱਖ ਕੰਮ ਵੀ ਕਰਦੇ ਨੇ, ਜਿਵੇਂ ਪਸ਼ੂ ਪਾਲਣ, ਬੱਕਰੀ ਪਾਲਣ ਇਤਿਆਦਿ। ਤੇ ਇਸ ਸਭ ਨੂੰ ਮੱਦੇਨਜ਼ਰ ਰੱਖ ਕੇ ਪੰਜਾਬ ਸਰਕਾਰ ਨੇ ਵੈਟਰਨਰੀ ਹਸਪਤਾਲ ਵੀ ਖੋਲ੍ਹਤੇ ਥਾਂ ਥਾਂ ਤੇ। ਤੇ ਇਹਦੇ ਲਈ ਸਰਕਾਰ ਨੇ ਵੈਟਰਨਰੀ ਡਾਕਟਰਸ ਅਪਾਇੰਟ ਕੀਤੇ, ਜਿਨ੍ਹਾਂ ਦਾ ਪੇ ਸਕੇਲ ਮੈਡੀਕਲ ਆਫੀਸਰਸ ਦੇ ਬਰਾਬਰ ਰਿਹਾ। ਪਰ ਪੰਜਾਬ ਦੇ ਫਾਈਨੈਂਸ ਡਿਪਾਰਟਮੈਂਟ ਦੁਆਰਾ 2021 ਵਿੱਚ ਇੱਕ ਲੈਟਰ ਜਾਰੀ ਕਰਕੇ ਵੈਟਰਨਰੀ ਆਫੀਸਰਸ ਦਾ ਪੇ ਸਕੇਲ ਮੈਡੀਕਲ ਆਫੀਸਰਾਂ ਤੋਂ ਘਟਾ ਦਿੱਤਾ ਗਿਆ ਅਤੇ ਲੰਬੇ ਸਮੇਂ ਤੋਂ ਚੱਲਦੀ pay parity ਤੋੜ ਦਿੱਤੀ ਗਈ। ਇਸੇ ਦੇ ਚਲਦੇ ਪਿਛਲੇ ਕਈ ਸਮਾਂ ਤੋਂ ਪੰਜਾਬ ਦੇ ਵੈਟਰਨਰੀ ਡਾਕਟਰਸ ਸੰਘਰਸ਼ ਵਿੱਚ ਹੈਗੇ ਨੇ। ਤੇ ਇਸੇ ਵਿਸ਼ੇ ਤੇ ਅੱਜ ਅਸੀਂ ਗੱਲ ਕਰਾਂਗੇ ਵੈਟਰਨਰੀ ਡਾਕਟਰਸ ਦੇ ਲੀਡਰਸ ਨਾਲ। ਤੇ ਇਸੇ ਵਿਸ਼ੇ ਤੇ ਸਾਡੇ ਨਾਲ ਗੱਲ ਕਰਨ ਲਈ ਮੌਜੂਦ ਨੇ retired joint director doctor Gurinder Singh Walia ਤੇ ਪੰਜਾਬ ਵੈਟਰਨਰੀ ਕੌਂਸਲ ਦੇ ਮੈਂਬਰ doctor ਅਬਦੁਲ ਮਜੀਦ। ਤੇ ਆਓ ਅਸੀਂ ਉਹਨਾਂ ਤੋਂ ਜਾਣਦੇ ਹਾਂ ਕਿ ਇਹ pay parity ਕੀ ਚੀਜ਼ ਹੈ। ਤੇ ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ।
ਧੰਨਵਾਦ ਜੀ।
ਧੰਨਵਾਦ ਜੀ, thank you.
Sir, ਸਭ ਤੋਂ ਪਹਿਲਾਂ ਮੈਨੂੰ ਇਹ ਦੱਸੋ ਕਿ ਇਹ pay parity ਕੀ ਹੈ ਇਹਦੇ
ਤਰ੍ਹਾਂ ਹੈ ਜੀ, ਮੈਂ ਜੇ ਪਿੱਛੇ ਜਾਵਾਂ ਇਹ ਜਿਹੜੀ pay parity ਵੈਟਰਨਰੀ ਡਾਕਟਰਸ ਨੂੰ, ਪੰਜਾਬ ਦੇ ਡਾਕਟਰਸ ਨੂੰ ਮਿਲੀ ਸੀ, ਇਹ ਹਾਈ ਕੋਰਟ ਦਾ ਜੱਜਮੈਂਟ ਸੀ, ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੀ ਜੱਜਮੈਂਟ ਸੀ, ਜਿਹੜੀ ਕਿ ਪੰਜਾਬ ਸਰਕਾਰ ਨੇ ਇਹਦੇ ਬਾਰੇ SLP ਵੀ ਪਾਈ ਸੀ ਸੁਪਰੀਮ ਕੋਰਟ ਦੇ ਵਿੱਚ, ਜਿਹੜੀ ਪੰਜਾਬ ਗਵਰਨਮੈਂਟ ਦੀ SLP reject ਹੋ ਗਈ ਸੀ। ਤੇ ਉਹਦੇ ਬੇਸ ਤੇ 1/1/78 ਤੋਂ ਸਾਨੂੰ ਵੈਟਰਨਰੀ ਆਫੀਸਰਸ ਨੂੰ 940, 1850 ਦਾ ਸਕੇਲ ਦਿੱਤਾ ਗਿਆ ਸੀਗਾ। ਤੇ 1/1/78 ਤੋਂ ਜਿਹੜਾ ਯਾਨੀ ਕਿ 22 ਸਾਲ ਤੇ 25 ਸਾਲ, 47 ਸਾਲ ਤੋਂ ਪਹਿਲਾਂ ਸਾਨੂੰ ਇਹ ਸਕੇਲ ਦਿੱਤਾ ਗਿਆ ਸੀਗਾ, ਜਿਹੜਾ 940, 1850 ਦਾ। ਮੈਡੀਕਲ ਆਫੀਸਰ ਦਾ ਵੀ ਇਹੀ ਸਕੇਲ ਸੀਗਾ, ਸੇਮ ਬਰਾਬਰ ਸੀ। ਇਹ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਹਰ 10 ਸਾਲ ਬਾਅਦ ਜਿਹੜੀ ਪੰਜਾਬ ਗਵਰਨਮੈਂਟ ਦੇ ਪੇ ਕਮਿਸ਼ਨ ਆਉਂਦਾ ਹੈ ਤੇ ਐਵਰੀ 10 ਇਅਰ ਜਿਹੜੇ ਪੇ ਸਕੇਲ ਜਿਹੜੇ ਰਿਵਾਈਜ਼ ਕਰਦੀ ਹੈ ਗਵਰਨਮੈਂਟ। ਉਸ ਤੋਂ ਬਾਅਦ 1/1/86 ਤੋਂ ਅਗਲਾ ਪੇ ਕਮਿਸ਼ਨ ਆਇਆ, ਉਹਨੇ ਜਿਹੜੇ ਰਿਵਾਈਜ਼ ਕੀਤੇ ਸਕੇਲ, ਉਦੋਂ ਸਾਨੂੰ 2200, 4000 ਦਾ ਸਕੇਲ ਮਿਲਿਆ ਵੈਟਰਨਰੀ ਆਫੀਸਰਸ ਨੂੰ ਤੇ ਮੈਡੀਕਲ ਆਫੀਸਰ ਨੂੰ ਵੀ ਸੇਮ ਹੀ ਸਕੇਲ ਦਿੱਤਾ ਗਿਆ 2200, 4000, ਵਿਦ 8 ਤੇ 18 ਸਾਲ ਬਾਅਦ ਜਿਹੜਾ ਹੈ ਸਟੈਪ ਅਪ ਜਿਹੜਾ ਸਕੇਲ ਸੀਗਾ, ਉਹ ਵੀ ਬਰਾਬਰ ਸੀ ਦੋਨਾਂ ਨੂੰ। ਇਸ ਤੋਂ ਬਾਅਦ ਆਫਟਰ ਅਗਲੇ 10 ਸਾਲ ਬਾਅਦ 1/1/96 ਤੋਂ ਜਿਹੜਾ ਸਕੇਲ ਮਿਲਿਆ ਸਾਨੂੰ 8000, 13,500 ਦਾ, ਉਹਦੇ ਤੇ ਨਾਲ 4/9/14 DACP ਵੀ ਮਿਲਿਆ, Dynamic Assured Career Progression Scheme। ਇਹ ਇਸ ਕਰਕੇ ਹੁੰਦੀ ਹੈ ਕਿਉਂਕਿ ਪ੍ਰਮੋਸ਼ਨ ਘੱਟ ਹੈ ਇਹਦੇ ਵਿੱਚ ਜਿਹੜਾ ਹੈਗਾ ਸਾਡੇ ਡਿਪਾਰਟਮੈਂਟ ਦੇ ਵਿੱਚ ਤੇ ਹੈਲਥ ਡਿਪਾਰਟਮੈਂਟ ਵਿੱਚ ਵੀ ਘੱਟ ਸੀ, ਤੇ ਇਸ ਕਰਕੇ ਜਿਹੜੀ ਹੈਗੀ ਹੈ 4/9/14, ਜੇ ਪ੍ਰਮੋਸ਼ਨ ਨਹੀਂ ਵੀ ਹੁੰਦੀ ਤਾਂ ਅਗਲਾ ਸਟੈਪ ਅਪ ਸਕੇਲ ਮਿਲ ਜਾਂਦਾ ਹੈ। ਇਹ ਸਕੇਲ ਸਾਡੇ ਬਰਾਬਰ ਸੀ 96 ਵਿੱਚ ਵੀ। ਉਸ ਤੋਂ ਬਾਅਦ 1/1/2006 ਤੋਂ ਅਗਲਾ ਪੇ ਕਮਿਸ਼ਨ ਆਇਆ, ਉਦੋਂ ਵੀ ਸਾਡੇ ਪੇ ਸਕੇਲ 15,600, 39,100 ਸੀ ਤੇ ਮੈਡੀਕਲ ਆਫੀਸਰ ਦਾ ਵੀ ਸੇਮ ਸਕੇਲ ਸੀ। ਤੇ 4/9/14 ਜਿਹੜਾ Dynamic Assured Career Progression Scheme ਸੀ, ਜਿਹੜੀ ਪਿਛਲੇ ਪੇ ਕਮਿਸ਼ਨ ਦੀ 10 ਸਾਲ ਪਹਿਲਾਂ ਮਿਲੀ ਸੀ, ਉਹ ਵੀ ਉਹ ਕੰਟੀਨਿਊ ਬਰਕਰਾਰ ਰੱਖੀ ਗਵਰਨਮੈਂਟ ਨੇ। ਤੇ ਉਸ ਤੋਂ ਬਾਅਦ ਜਿਹੜਾ ਨੈਕਸਟ 2006 ਤੋਂ ਬਾਅਦ 2016 ਦੇ ਵਿੱਚ ਅਗਲਾ ਪੇ ਕਮਿਸ਼ਨ ਆਉਣਾ ਸੀਗਾ 1/1/2016 ਤੋਂ। ਉਸ ਟਾਈਮ ਤੇ ਗਵਰਨਮੈਂਟ ਨੇ ਕਿਹਾ ਵੀ ਅਸੀਂ ਛੇਵੇਂ ਪੇ ਕਮਿਸ਼ਨ ਸੀ, ਪੰਜਾਬ ਪੇ ਕਮਿਸ਼ਨ, ਉਹ ਜਿਹੜੀ ਗਵਰਨਮੈਂਟ ਸੀ ਉਸ ਟਾਈਮ ਤੇ ਕਾਂਗਰਸ ਗਵਰਨਮੈਂਟ ਸੀ ਤੇ ਮਿਸਟਰ ਮਨਪ੍ਰੀਤ ਬਾਦਲ ਫਾਈਨਾਂਸ ਮਿਨਿਸਟਰ ਸੀ ਉਦੋਂ, ਤੇ ਉਹਨਾਂ ਨੇ ਕਿਹਾ ਵੀ ਛੇਵੇਂ ਪੇ ਕਮਿਸ਼ਨ ਜਿਹੜਾ ਹੈਗਾ ਇਹਦੀਆਂ ਰਿਕਮੈਂਡੇਸ਼ਨ ਜ਼ਿਆਦਾ ਹੈ, ਤੇ ਉਹਨੂੰ ਉਹਨਾਂ ਨੇ ਦਰਕਿਨਾਰ ਕਰਕੇ ਉਹਦੀ ਬਜਾਏ 7th pay commission ਸੀ, ਜਿਹੜਾ ਸੈਂਟਰਲ ਪੇ ਕਮਿਸ਼ਨ ਚੱਲ ਰਿਹਾ ਸੀ, ਕਿਉਂਕਿ ਪੰਜਾਬ ਦਾ ਪੇ ਕਮਿਸ਼ਨ ਪਿੱਛੇ ਚੱਲਦਾ ਹੈ, ਉਹਦਾ ਛੇਵਾਂ ਸੀ ਤੇ ਉਹਦੇ ਬਰਾਬਰ ਜਿਹੜਾ ਸੀਗਾ ਪੈਰਲਲ ਸੈਂਟਰ ਦਾ ਸੱਤਵਾਂ ਸੈਂਟਰਲ ਪੇ ਕਮਿਸ਼ਨ ਸੀ, ਉਹਦੇ ਮੁਤਾਬਕ ਅਸੀਂ ਦੇਵਾਂਗੇ ਜਿਹੜੇ EMPLOYEES ਨੂੰ ਪੇ। ਤੇ ਜਿਹੜਾ ਸੱਤਵਾਂ ਪੇ ਕਮਿਸ਼ਨ ਸੀ ਸੈਂਟਰ ਦਾ, ਉਹਦੇ ਮੁਤਾਬਕ ਜਿਹੜੀ ਸਾਡੀ ਬਣਦੀ ਸੀ ਸੈਲਰੀ ਉਹਦੇ ਟੇਬਲ ਦੇ ਹਿਸਾਬ ਨਾਲ 56,100 ਬੇਸਿਕ ਬਣਦੀ ਸੀ ਐਂਟਰੀ ਸਕੇਲ ਤੇ। ਤੇ ਜਦੋਂ ਕਿ ਸਾਨੂੰ ਉਹਦੇ ਮੁਤਾਬਕ ਹੀ 2020 ਦੇ ਵਿੱਚ ਪੋਸਟਾਂ ਵੀ ਨਿਕਲੀਆਂ ਵੈਟਰਨਰੀ ਆਫੀਸਰ ਦੀਆਂ। ਜਿਹੜੀ ਐਡਵਰਟਾਈਜ਼ਮੈਂਟ ਸੀ, ਉਹਦੇ 56,100 ਦਾ ਹੀ ਸਕੇਲ ਦਿੱਤਾ ਗਿਆ, ਬਟ 2021 ਦੇ ਵਿੱਚ ਫਾਈਨਾਂਸ ਡਿਪਾਰਟਮੈਂਟ ਨੇ ਇੱਕ ਮਿਲੀ ਭੁਗਤ ਕਹਿ ਲਓ, ਕਲੈਰੀਕਲ ਲੈਵਲ ਤੇ ਜਾਂ ਕਿਸੇ ਲੈਵਲ ਤੇ, ਉਹਨਾਂ ਨੇ ਸਾਡਾ ਪੇ ਸਕੇਲ 56,100 ਘਟਾ ਕੇ 47,600 ਕਰਤਾ, ਤੇ ਜਿਹੜਾ ਕਿ ਉਹਦੇ ਨਾਲ ਵੈਟਰਨਰੀ ਆਫੀਸਰਸ ਨਾਲ ਕਾਫੀ ਧੱਕਾ ਹੋਇਆ, ਇਹ ਜਿਹੜਾ ਸਕੇਲ ਘੱਟ ਕੀਤਾ ਜਿਹੜਾ। ਤੇ ਉਸੇ ਕਰਕੇ ਹੀ ਜਿਹੜੇ ਹੈਗੇ ਆਪਣੇ ਪੰਜਾਬ ਦੇ ਜਿਹੜੇ ਵੈਟਰਨਰੀ ਆਫੀਸਰ ਹੈ, ਸੰਘਰਸ਼ ਦੀ ਰਾਹ ਤੇ ਹੈ ਤੇ ਕੋਸ਼ਿਸ਼ ਕਰ ਰਹੇ ਆ।
ਇਹਨੂੰ ਰਹਿਣ ਦਿਓ, ਅਗਲੇ ਅੱਗੇ ਵਾਲੇ ਚ ਆਊਗਾ।
ਤੇ ਉਹ ਕੋਸ਼ਿਸ਼ ਕਰ ਰਹੇ ਆ ਵੀ ਆਪਾਂ ਇਹ ਜਿਹੜਾ ਹੈਗਾ ਬਰਾਬਰ ਕੀਤਾ ਜਾਵੇ।
ਜੀ।
ਤੇ ਇਸ ਤੋਂ ਇਲਾਵਾ ਆਪਣਾ ਦੇਖੋ, ਆਪਣਾ ਇਹ ਸਾਡਾ ਇੰਨਾ ਪੁਰਾਣਾ ਬਰਾਬਰ ਸੀ ਪੇ ਸਕੇਲ। ਈਵਨ ਜਿਹੜੀਆਂ ਬਾਕੀ ਸਟੇਟਸ ਹੈਗੀਆਂ, ਹਰਿਆਣਾ ਹੋ ਗਿਆ, ਹਿਮਾਚਲ ਹੋ ਗਿਆ, ਉਹ they used to follow Punjab. ਪਰ ਹੁਣ ਪੰਜਾਬ ਮੈਨੂੰ ਬੜਾ, I am very much disgusted ਕਿ ਜਿਹੜਾ ਹੈਗਾ ਸਾਡਾ ਰੰਗਲਾ ਪੰਜਾਬ ਪੰਜਾਬ ਸੀਗਾ, ਰੰਗਲਾ ਪੰਜਾਬ ਛੱਡ ਕੇ ਗੰਧਲਾ ਪੰਜਾਬ ਬਣ ਗਿਆ। ਤੇ ਸਾਡੇ ਪੇ ਸਕੇਲ ਘੱਟ ਹੈ, ਹਰਿਆਣੇ ਦੇ ਜ਼ਿਆਦਾ ਹੈ। ਹੁਣੇ ਪਿੱਛੇ ਜੇ ਉੜੀਸਾ ਦੀਆਂ ਐਡਵਰਟਾਈਜ਼ਮੈਂਟ ਆਈ ਸੀ ਵੈਟਰਨਰੀ ਆਫੀਸਰ ਦੀ, ਰਾਜਸਥਾਨ ਦੀ ਐਡਵਰਟਾਈਜ਼ਮੈਂਟ ਆਈ ਹੈ, ਉਹਦੇ 'ਚ 56,100 ਦਾ ਸਕੇਲ, ਐਂਟਰੀ ਸਕੇਲ ਦਿੱਤਾ ਗਿਆ ਹੈ। ਉਹਨੂੰ ਦੇਖ ਕੇ ਸਾਨੂੰ ਬੜਾ ਦੁੱਖ ਹੁੰਦਾ, ਭਾਵੇਂ ਕਿ ਅਸੀਂ ਡਿਪਾਰਟਮੈਂਟ ਛੱਡਤਾ, ਪਰ ਜਿਹੜੇ ਸਾਡੇ ਬੱਚੇ ਹੈ, ਜਿਹੜੇ ਨਵੇਂ ਵੈਟਰਨਰੀ ਆਫੀਸਰ ਆ ਰਹੇ ਹੈ, ਉਹਨਾਂ ਲਈ ਸਾਡੇ ਕਿਉਂਕਿ ਸਟੇਟਸ ਵੀ ਘਟਦਾ ਇਹਦੇ ਨਾਲ, ਪੇ ਸਕੇਲ ਘੱਟ ਹੋਣ ਨਾਲ, ਤੇ ਉਹਨਾਂ ਲਈ ਸਾਨੂੰ ਬੜਾ ਦੁੱਖ ਹੈ ਕਿ ਇਹ ਜਿਹੜਾ ਸਰਕਾਰ ਨੇ ਘਟਾਇਆ ਹੈ।
ਤੋਂ ਜਾਣਨਾ ਚਾਹਾਂਗੀ ਕਿ ਇਹ pay parity ਟੁੱਟਣ ਨਾਲ ਤੁਹਾਡੇ ਜਿਹੜੇ ਵੈਟਰਨਰੀ ਡਾਕਟਰਸ ਨੇ ਤੇ ਉਹਨਾਂ ਦੇ ਜਿਹੜੇ ਵਿੱਤੀ ਘਾਟਾ ਹੈ, ਕਿੰਨਾ ਕੁ ਫਰਕ ਪੈ ਜਾਂਦਾ ਉਹਦੇ ਨਾਲ?
ਦੇਖੋ, ਜਿੱਥੇ ਤੱਕ ਵਿੱਤੀ ਘਾਟੇ ਦੀ ਗੱਲ ਹੈਗੀ ਆ, ਵਿੱਤੀ ਘਾਟਾ ਆਪਾਂ ਜਿੱਦਾਂ doctor ਸਾਹਿਬ ਨੇ ਦੱਸਿਆ ਹੀ ਆ ਵੀ 56,100 ਐਂਟਰੀ ਸਕੇਲ ਸੀਗਾ, ਮੈਡੀਕਲ ਅਫਸਰਾਂ ਨੂੰ 53,100 ਦੇ ਦਿੱਤਾ ਗਿਆ, ਜਿਹੜਾ ਸਾਡੇ ਵਾਲੇ ਸੀਗੇ ਉਹਨਾਂ ਦਾ ਸਕੇਲ ਜਿਹੜਾ ਸੀਗਾ 47,600 ਦੇ ਦਿੱਤਾ ਗਿਆ। ਵਿੱਤੀ ਘਾਟੇ ਦੇ ਰੂਪ ਵਿੱਚ ਜੇ ਅਸੀਂ ਇਹਨੂੰ ਨਾ ਵੀ ਦੇਖੀਏ, ਲੇਕਿਨ ਇਹ ਸੀ ਵੀ ਸਾਰੇ ਬੱਚੇ ਅੱਜ ਵੀ ਅਸੀਂ ਦੇਖਦੇ ਹਾਂ ਨੀਟ ਕਰਦੇ ਆ, ਨੀਟ ਦੇ ਬੇਸਿਸ ਦੇ ਉੱਪਰ ਐਂਟਰੀ ਹੁੰਦੀ ਆ MBBS ਦੇ ਵਿੱਚ ਵੀ, BVSc ਦੇ ਵਿੱਚ ਵੀ, ਅਜਿਹੇ ਜਿਹੜੇ ਮੈਡੀਕਲ ਦੇ ਕੋਰਸਿਸ ਨੇ। ਬੜੀ ਵਾਰੀ ਇਹ ਹੁੰਦਾ ਸੀ ਵੀ ਚਲੋ ਜੀ ਮੈਡੀਕਲ ਨਹੀਂ ਮਿਲਿਆ ਹੈਗਾ, ਵੈਟਰਨਰੀ ਮਿਲ ਗਿਆ, ਸਕੇਲ ਤਾਂ ਬਰਾਬਰ ਨੇ। ਤੇ ਹੁਣ ਇਹਦੇ ਨਾਲ ਕੀ ਹੋਇਆ, ਉਹ ਜਿਹੜਾ ਇੱਕ ਸੀ ਨਾ ਸਮਾਨ ਬਰਾਬਰ, ਅਸੀਂ ਸਾਡਾ ਸਾਰਿਆਂ ਦਾ ਸਨਮਾਨ ਸੇਮ ਆ, ਉਨੀ ਲੰਬੀ ਡਿਗਰੀ ਉਹਨਾਂ ਦੀ ਆ, ਉਨੀ ਲੰਬੀ ਡਿਗਰੀ ਇਹ ਹੈਗੀ ਆ, ਉੱਥੇ ਹਿਊਮਨ ਹੈਗਾ, ਇੱਥੇ ਐਨੀਮਲ ਹੈਗਾ, ਬੇਜ਼ੁਬਾਨ ਹੈ। ਤੇ ਕਈ ਵਾਰੀ ਅਸੀਂ ਸਾਡੇ ਸੱਭਿਆਚਾਰ ਦੇ ਵਿੱਚ ਵੀ ਇਹ ਸੁਣਦੇ ਵੀ ਇਹ ਤਾਂ ਬੇਜ਼ੁਬਾਨਾਂ ਦਾ ਇਲਾਜ ਕਰਦੇ ਆ, ਤੇ ਬੇਜ਼ੁਬਾਨਾਂ ਦਾ ਇਲਾਜ ਆਪਾਂ ਦੇਖਦੇ ਹਾਂ ਵੀ ਉਹ ਤਾਂ ਬੋਲਦੇ ਵੀ ਨਹੀਂ ਹੈਗੇ, ਇਲਾਜ ਕਰਦੇ ਆ। ਕਈ ਵਾਰੀ ਸਾਡੇ ਸਮਾਜ ਦੇ ਵਿੱਚ ਇਹ ਕਿਹਾ ਜਾਂਦਾ ਵੀ ਜਿਹੜੇ ਬੇਜ਼ੁਬਾਨਾਂ ਦੇ ਇਲਾਜ ਕਰਦੇ ਨੇ ਉਹਨਾਂ ਦੀ ਪੋਜੀਸ਼ਨ ਤਾਂ ਬਹੁਤ ਉੱਚੀ ਹੁੰਦੀ ਆ, ਲੇਕਿਨ ਅਸੀਂ ਤਾਂ ਉੱਚੀ ਦੀ ਵੀ ਗੱਲ ਨਹੀਂ ਕਰਦੇ ਹੈਗੇ, ਅਸੀਂ ਤਾਂ ਕਹਿੰਦੇ ਸੀ ਚਲੋ ਬਰਾਬਰ ਸੀਗਾ, ਬਰਾਬਰ ਚੱਲਦਾ ਰਹਿੰਦਾ। ਜਦੋਂ ਉਹਨਾਂ ਨੇ ਤੁਹਾਨੂੰ ਡਾਊਨਗ੍ਰੇਡ ਕਰਤਾ, ਉਹਦੇ ਨਾਲ ਜਿਹੜਾ ਇੱਕ ਮੈਂਟਲ ਸ਼ੌਕ ਹੈਗਾ ਸਾਰੇ ਕੇਡਰ ਨੂੰ ਲੱਗਿਆ ਹੈਗਾ ਵੀ ਇਹ ਬੁਰਾ ਹੋਇਆ। ਉਹਦੇ ਨਾਲ ਕੀ ਹੋਇਆ, ਵਿੱਤੀ ਘਾਟਾ ਤਾਂ ਹੋਇਆ ਹੀ ਹੋਇਆ।
ਕਿਉਂਕਿ ਵਿੱਤੀ ਲੈਵਲ ਤੇ ਅਸੀਂ ਉਹਨਾਂ ਤੋਂ ਹੇਠਾਂ ਆ ਗਏ। ਦੂਜੇ ਲੈਵਲ ਤੇ ਜਿਹੜਾ ਸਨਮਾਨ ਦਾ ਮੈਟਰ ਸੀਗਾ, ਸਨਮਾਨ ਬਹੁਤ ਸਾਰਾ ਹਰਟ ਹੋਇਆ। ਉਹਦੇ ਨਾਲ ਕੀ ਹੈਗਾ, ਅਸੀਂ ਪੈਰਲਲ ਦੇਖਦੇ ਹਾਂ, ਜਿੱਦਾਂ doctor ਸਾਹਿਬ ਨੇ ਦੱਸਿਆ, ਚੰਡੀਗੜ੍ਹ ਵੀ ਸਾਡੇ ਬਿਲਕੁਲ ਨਾਲ ਆ, ਉੱਥੇ 56,100 ਮਿਲਦਾ ਤੇ ਇੱਥੇ ਜਿਹੜਾ ਬੱਚਾ ਆਉਂਦਾ ਉੱਥੇ 47,600 ਮਿਲਦਾ, ਤੇ ਆਲੇ ਦੁਆਲੇ ਦੇ ਸਾਰੇ ਸੂਬਿਆਂ ਤੋਂ ਅਸੀਂ ਹੇਠਾਂ ਹੈਗੇ ਹਾਂ। ਜਦ ਕਿ ਪੂਰਾ ਕਿਸੇ ਵੇਲੇ ਇਹ ਸੀ ਵੀ ਪੂਰੇ ਭਾਰਤ ਦੇ ਵਿੱਚ ਪੰਜਾਬ ਦੀ ਝੰਡੀ ਸੀਗੀ, ਬਾਕੀ ਸਟੇਟਾਂ ਦੇਖਦੇ ਹਾਂ ਅਸੀਂ ਪੰਜਾਬ ਦੇ ਸਕੇਲ ਚੰਗੇ ਹੈਗੇ ਆ, ਲੇਕਿਨ ਇਸ ਵੇਲੇ ਪੰਜਾਬ ਹੇਠਾਂ ਚਲਿਆ ਗਿਆ। ਸਾਡੇ ਮੁੱਖ ਮੰਤਰੀ Bhagwant mann ਸਾਹਿਬ ਕਲੇਮ ਕਰਦੇ ਨੇ, ਪਿਛਲੇ ਦਿਨਾਂ ਵਿਧਾਨ ਸਭਾ ਦੇ ਵਿੱਚ ਉਹਨਾਂ ਨੇ ਗੱਲ ਕੀਤੀ ਵੀ ਪੰਜਾਬ ਦੇ ਵੈਟਰਨਰੀ doctor ਵਿਦੇਸ਼ਾਂ ਦੇ ਵਿੱਚ ਜਾ ਕੇ ਵੱਡੀਆਂ ਸੇਵਾਵਾਂ ਦਿੰਦੇ ਆ। ਇੱਦਾਂ ਕਹਿੰਦੇ ਨੇ ਵੀ ਬਹੁਤ ਵੱਡੀਆਂ ਸੇਵਾਵਾਂ ਦਿੰਦੇ ਨੇ ਤੇ ਉਹ ਵੱਡਾ ਸਾਰਾ ਕੰਮ ਕਰਦੇ ਆ। ਉਹ ਵਿਦੇਸ਼ਾਂ ਦੇ ਵਿੱਚ ਜਿਹੜੇ doctor ਸਾਡੇ ਕੰਮ ਕਰਦੇ ਨੇ ਉਹਨਾਂ ਦੀ ਤਾਂ ਪ੍ਰੇਜ਼ ਕਰਦੇ ਆ, ਪਰ ਜਿਹੜੇ ਪੰਜਾਬ ਦੇ ਵਿੱਚ ਕੰਮ ਕਰਦੇ ਨੇ ਉਹਨਾਂ ਦਾ ਮਾਨ ਸਨਮਾਨ ਉਹ ਕਦੋਂ ਰਿਸਟੋਰ ਕਰਨਗੇ, ਉਹਨਾਂ ਦੇ ਮੇਰੇ ਖਿਆਲ ਸ਼ਾਇਦ ਉਹਨਾਂ ਨੂੰ ਪਰਵਾਹ ਨਹੀਂ। ਇਸੇ ਦੇ ਕਰਕੇ ਜਿਹੜੇ ਇੱਥੇ ਸਾਡੇ ਨਵੇਂ ਬੱਚੇ, ਦੇਖੋ ਮੈਨੂੰ ਨਹੀਂ ਫਰਕ ਪਿਆ ਕਿਉਂਕਿ ਮੈਂ ਪੁਰਾਣਾ doctor ਹੈਗਾ, ਅਸੀਂ ਸਾਡੇ ਪੇ ਸਕੇਲ ਸੇਮ ਨੇ। ਫਰਕ ਕਿਹਨੂੰ ਪਿਆ? ਜਿਹੜੀ ਨਵੀਂ ਜਨਰੇਸ਼ਨ ਆ ਰਹੀ ਆ। ਨਵੀਂ ਜਨਰੇਸ਼ਨ ਤਾਂ ਆਪਾਂ ਦੇਖੀਏ ਤੇ ਉਹ ਪੈਦਾ ਹੁੰਦੇ ਹੀ ਸਾਰ, ਕਿਉਂਕਿ ਇੱਕ ਅਜਿਹਾ ਵਾਤਾਵਰਨ ਬਣਿਆ ਹੋਇਆ ਦੇਸ਼ ਦੇ ਵਿੱਚ ਵੀ ਇੱਥੇ ਜੌਬਸ ਨਹੀਂ ਮਿਲਦੀਆਂ, ਜਿਹੜੀਆਂ ਜੌਬਸ ਮਿਲਦੀਆਂ ਨੇ ਕੰਟਰੈਕਟ ਵਾਲੀਆਂ ਮਿਲਦੀਆਂ ਨੇ, ਉਹਨਾਂ ਦੇ ਉੱਪਰ ਕੀ ਆ ਪੈਨਸ਼ਨ ਵੀ ਨਹੀਂ ਹੁੰਦੀ, ਤੇ ਉਹਦੇ ਕਰਕੇ ਜਿਹੜਾ ਸਾਡੇ ਜਿਹੜੇ ਦੇਸ਼ ਨੇ ਪ੍ਰੋਡਿਊਸ ਕੀਤੇ ਅੱਛੇ ਜਿਹੜਾ ਬ੍ਰੇਨ ਸੀਗਾ ਉਹ ਫੋਰਨ ਨੂੰ ਜਾ ਰਿਹਾ। ਸਾਡੇ ਤਾਂ ਨਵੇਂ ਮੁੰਡੇ ਆਉਣ ਸਾਰੇ ਡਿਗਰੀ ਦੇ ਦੌਰਾਨ ਉਹ ਤਿਆਰੀ ਕਰਨ ਲੱਗ ਜਾਂਦੇ ਨੇ, ਨਾਲ ਦੀ ਨਾਲ ਬਾਹਰ ਚਲੇ ਜਾਂਦੇ ਨੇ, ਕਿਉਂਕਿ ਬਾਹਰ ਬਹੁਤ ਅੱਛੇ ਸਨਮਾਨ ਹੈ, ਪੇ ਹੈ, ਪਰਕਸ ਹੈਗੇ ਨੇ, ਸਭ ਕੁਝ ਹੈਗਾ। ਤੇ ਜੇ ਉਹ ਸਾਰਾ ਬਾਹਰ ਜਾਈ ਜਾਏਗਾ, ਪੰਜਾਬ ਨੂੰ ਕੌਣ ਸਰਵ ਕਰੇਗਾ? ਇਸ ਕਰਕੇ ਇੱਦਾਂ ਲੈ ਲਈਏ ਵੀ ਇਹ pay parity ਦੇ ਨਾਲ ਜਿੱਥੇ ਮਾਨ ਸਨਮਾਨ ਦੀ ਲੜਾਈ ਹੋਈ ਹੈਗੀ ਆ, ਉੱਥੇ ਪੰਜਾਬ ਨੂੰ ਵੀ ਵੱਡਾ ਘਾਟਾ ਪੈਣ ਜਾ ਰਿਹਾ। ਇਹਦੇ ਉੱਪਰ ਸੋਚਣਾ ਬਣਦਾ ਹੈਗਾ ਜੀ।
ਤੁਹਾਡੀ ਗੱਲਾਂ ਤਾਂ ਬਿਲਕੁਲ ਸਹੀ ਨੇ, ਪਰ ਤੁਸੀਂ ਮੈਨੂੰ ਦੱਸੋਗੇ ਕਿ ਮਤਲਬ ਤੁਹਾਨੂੰ ਕੀ ਲੱਗਦਾ ਹੈ ਕਿ ਇਸ ਸਭ ਨੂੰ ਬਹਾਲ ਕਰਨ ਵਿੱਚ ਪੰਜਾਬ ਸਰਕਾਰ ਨੂੰ ਕੀ ਦਿੱਕਤਾਂ ਪੇਸ਼ ਆ ਰਹੀਆਂ ਨੇ?
ਦੇਖੋ, ਮੈਂ ਪਿੱਛੇ ਮੈਨੂੰ ਯਾਦ ਹੈ, ਪਹਿਲਾਂ ਕਾਂਗਰਸ ਸਰਕਾਰ ਦੇ ਟਾਈਮ ਤੇ ਹੀ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਸੀ। ਉਹਨਾਂ ਨੇ ਵੀ ਜਿਹੜਾ ਲਾਈਵ ਸਟਾਕ ਸੈਕਟਰ ਦਾ ਦੇਖਦੇ ਹੋਏ ਵੀ ਇਹਦੇ 'ਚ ਬੜਾ ਇਹਦੇ 'ਚ ਪੋਟੈਂਸ਼ੀਅਲ ਹੈਗਾ ਇਹਦੇ 'ਚ, ਤੇ ਇਹ ਦੇਖਦੇ ਹੋਏ ਉਹਨਾਂ ਨੇ ਗੁਰੂ ਅੰਗਦ ਦੇਵ ਵੈਟਰਨਰੀ ਯੂਨੀਵਰਸਿਟੀ ਲੁਧਿਆਣੇ ਸਟੈਬਲਿਸ਼ ਕੀਤੀ ਸੀ ਤੇ he was a visionary leader. ਉਸੇ ਤਰ੍ਹਾਂ ਹੀ ਮੈਨੂੰ ਲੱਗਦਾ ਹੈ ਕਿ Bhagwant mann ਜੀ ਵੀ ਜਿਹੜੇ ਅੱਜ ਕੱਲ੍ਹ ਸੀਐਮ ਹੈਗੇ ਆ, ਉਹ ਵੀ ਹੀ is also ਪੇਂਡੂ ਪਿਛੋਕੜ ਤੋਂ ਹੈ ਤੇ ਉਹਨਾਂ ਦੇ ਜਿਹੜੇ ਪੇਂਡੂ ਲੋਕਾਂ ਦੀਆਂ ਜਿਹੜੀਆਂ ਉਹਨਾਂ ਨੂੰ ਦਰਪੇਸ਼ ਜਿਹੜੀਆਂ ਮੁਸ਼ਕਲਾਂ, ਉਹਨਾਂ ਤੋਂ ਵੀ ਜਾਣੂ ਹੈ ਤੇ ਉਹਨਾਂ ਨੂੰ ਤੰਗੀਆਂ ਤੁਰਸ਼ੀਆਂ ਜਿਹੜੀਆਂ ਆਉਂਦੀਆਂ ਪਿੰਡ ਦੇ ਲੋਕਾਂ ਨੂੰ, ਉਹਨਾਂ ਤੋਂ ਵੀ ਜਾਣੂ ਹੈ। ਤੇ ਮੈਨੂੰ ਲੱਗਦਾ ਹੈ, ਮੈਨੂੰ ਉਮੀਦ ਹੈ ਕਿ ਮੁੱਖ ਮੰਤਰੀ ਪੰਜਾਬ ਇਹ ਮਸਲੇ ਦਾ ਹੱਲ ਕਰਨਗੇ, ਕਿਉਂਕਿ ਇਹ ਮਸਲਾ ਕੁਛ ਨਹੀਂ ਹੈ, ਇਹ ਤਾਂ ਇੰਨੇ ਸਾਲ ਤੋਂ, 47 ਸਾਲਾਂ ਤੋਂ ਸਾਡੀ ਪੈਰਿਟੀ ਚੱਲ ਰਹੀ ਹੈ 1978 ਤੋਂ। ਪਹਿਲੀ ਗੱਲ ਹੈਗੀ ਹੈ ਹਾਈ ਕੋਰਟ ਦੀ ਜੱਜਮੈਂਟ ਹੈ, ਹਾਈ ਕੋਰਟ ਦੀ ਜੱਜਮੈਂਟ ਹੈ, ਉਹ ਵੀ।
ਸੁਪਰੀਮ ਕੋਰਟ ਨੇ ਵੀ ਉਹਨੂੰ ਓਕੇ ਕੀਤਾ ਹੋਇਆ ਹੈ। ਤੇ ਸੈਕੰਡਲੀ ਦੇਖੋ, ਇਕੁਅਲ ਵਰਕ ਇਕੁਅਲ, doctor ਸਾਹਿਬ ਨੇ ਵੀ, doctor ਮਾਜਿਦ ਹੁਣੇ ਕਹਿ ਰਹੇ ਸੀਗੇ ਚੰਡੀਗੜ੍ਹ 'ਚ ਸਕੇਲ 56,100 ਹੈ, ਉਹ ਠੀਕ ਹੈ। ਜਿਹੜੇ ਚੰਡੀਗੜ੍ਹ ਦੇ doctor ਹੈ, ਯੂਟੀ ਦੇ ਹੈ, ਹਰਿਆਣਾ ਦੇ ਹੈ, ਉਹ 56,100 ਸਕੇਲ ਹੈ। ਜਿਹੜਾ ਸਾਡਾ ਪੰਜਾਬ ਤੋਂ ਡੈਪੂਟੇਸ਼ਨ ਤੇ ਜਾਂਦਾ ਹੈ, ਉਹ 47,600 ਹੈ, ਉਹਦੀ ਘੱਟ ਹੈ। ਤੇ ਇਹ ਵੀ ਇਕੁਅਲ ਪੇ ਇਕੁਅਲ ਵਰਕ ਜਿਹੜਾ ਪ੍ਰਿੰਸੀਪਲ ਹੈ, ਇਹ ਉਹਦੇ ਵੀ ਅਗੇਂਸਟ ਹੈ। ਜੇ ਤੁਸੀਂ ਇਕੁਅਲ ਪੇ ਇਕੁਅਲ ਵਰਕ ਹੋਣਾ ਚਾਹੀਦਾ ਪ੍ਰਿੰਸੀਪਲ, ਜਿਹੜਾ ਇਹ ਪ੍ਰਿੰਸੀਪਲ ਹੈ, ਇਹਨੂੰ ਜਿਹੜੀਆਂ ਕੋਰਟਾਂ ਨੇ ਵੀ ਸਮੇਂ-ਸਮੇਂ ਤੇ ਇਹਨੂੰ ਮਾਨਤਾ ਦਿੱਤੀ ਹੈ। ਉਹ ਇਹ ਜਿੱਥੇ ਵੀ ਹੋਇਆ ਇੱਦਾਂ ਦਾ ਕੰਮ, ਉੱਥੇ ਅਪਹੈਲਡ ਹੋਇਆ decision in favour of equal pay equal work, ਇਹ ਉਹਨੂੰ ਵੀ ਇਨਫਰਿੰਜ ਕਰਦਾ। ਸੈਕੰਡਲੀ ਹਾਈ ਕੋਰਟ ਦੀ ਜੱਜਮੈਂਟ ਨੂੰ ਕਰਦਾ। ਤੇ ਥਰਡਲੀ ਜਿਹੜਾ ਹੈਗਾ ਇਹਨਾਂ ਨੂੰ ਜਿਹੜਾ ਹੈਗਾ ਅੱਜ ਕੱਲ੍ਹ ਐਨੀਮਲ ਹਸਬੈਂਡਰੀ ਦਾ ਜਿਹੜਾ ਹੈਗਾ ਬਹੁਤ ਇੰਪੋਰਟੈਂਸ ਹੈ। ਜਿੱਦਾਂ doctor ਸਾਹਿਬ ਨੇ ਵੀ ਪਹਿਲਾਂ ਦੱਸਿਆ ਵੀ ਸਾਰੀ ਪੋਪੂਲੇਸ਼ਨ, ਬਹੁਤੇ ਲੋਕੀ ਪਸ਼ੂ ਰੱਖਦੇ ਆ ਇੱਥੇ, ਤੁਸੀਂ ਵੀ ਪਹਿਲਾਂ ਇੰਟਰੋਡਕਸ਼ਨ ਦੱਸ ਰਹੇ ਸੀ। ਤੇ ਲੋਕਾਂ ਦਾ ਇੱਥੇ ਜਿਹੜਾ ਹੈਗਾ ਐਗਰੀਕਲਚਰ ਬੇਸਡ ਹੈ ਸਾਰੀ ਇਕੋਨੋਮੀ, ਤੇ ਲੋਕੀ ਨਾਲ ਸਹਾਇਕ ਧੰਦੇ ਵੀ ਐਨੀਮਲਸ ਵੀ ਰੱਖਦੇ ਆ। ਜਿਹੜੀ ਐਗਰੀਕਲਚਰ ਦੇ ਵਿੱਚ ਖੜੋਤ ਆ ਚੁੱਕੀ ਹੈ, ਲੋਕਾਂ ਕੋਲ ਜ਼ਮੀਨਾਂ ਹੈ ਨਹੀਂ, ਜ਼ਮੀਨਾਂ ਘੱਟ ਗਈਆਂ, ਅਰਬਨਾਈਜੇਸ਼ਨ ਹੋ ਗਈ, ਆਪਾਂ ਦੇਖ ਰਹੇ ਹਾਂ ਮੁਹਾਲੀ ਦੇ ਆਲੇ ਦੁਆਲੇ ਕਿੰਨੇ ਫਲੈਟਸ ਬਣ ਗਏ, ਕਮਰਸ਼ੀਅਲ ਕੰਪਲੈਕਸਿਸ ਆ ਗਏ, ਐਗਰੀਕਲਚਰ ਜ਼ਮੀਨ ਘੱਟ ਗਈ। ਤੋ ਇਸ ਕਰਕੇ ਐਗਰੀਕਲਚਰ ਦਾ ਹੁਣ ਕੋਈ ਇੰਨਾ ਜਿਹੜਾ ਹੈਗਾ ਪਲੈਟਿਊ ਤੇ ਆ ਚੁੱਕੀ ਉਹਦੀ ਪ੍ਰੋਡਕਸ਼ਨ। ਹੁਣ ਜਿਹੜਾ ਹੈਗਾ ਐਨੀਮਲ ਹਸਬੈਂਡਰੀ ਸੈਕਟਰ ਹੀ ਹੈ ਜਿਹਦੇ ਥਰੂ ਆਪਾਂ ਪੰਜਾਬ ਦੇ farmer ਨੂੰ ਜਿਹੜੀ ਉਹਦੀ ਇਕੋਨੋਮੀ ਆਪਾਂ ਉੱਪਰ ਚੁੱਕ ਸਕਦੇ ਹਾਂ। ਇਹ ਸਿਰਫ ਇਕੋਨੋਮੀ ਇਹ ਨਹੀਂ ਹੈ, ਦੂਸਰੀ ਗੱਲ ਹੈ ਵੈਟਰਨਰੀ doctor ਦਾ ਇੱਕ ਹੋਰ ਵੀ ਰੋਲ ਹੈ। ਅੱਜ ਕੱਲ੍ਹ ਜਿਹੜੇ ਇਮਰਜਿੰਗ ਡਿਜ਼ੀਜ਼ ਹੈ, ਬਿਮਾਰੀਆਂ ਹੈਗੀਆਂ, ਬਰਡ ਫਲੂ ਹੈ, ਆਪਣਾ ਰੇਬੀਜ਼ ਹੈ, ਬਰੂਸੀਲੋਸਿਸ ਹੈ, ਹੋਰ ਕਈ ਨਵੀਆਂ ਬਿਮਾਰੀਆਂ ਆ ਰਹੀਆਂ ਹੈਗੀਆਂ ਜਿਹੜੀਆਂ ਉਹ ਜਿਨ੍ਹਾਂ ਦਾ ਹੱਲ ਕਰਨ ਦੇ ਲਈ ਜ਼ੂਨੋਟਿਕ ਡਿਜ਼ੀਜ਼ ਹੈ, ਕਈ ਰਿਵਰਸ ਜ਼ੂਨੋਸਿਸ ਹੈ। ਜ਼ੂਨੋਟਿਕ ਡਿਜ਼ੀਜ਼ ਉਹ ਹੁੰਦੇ ਆ ਜਿਹੜੇ ਐਨੀਮਲਸ ਤੋਂ ਹਿਊਮਨ ਨੂੰ ਲੱਗਦੇ ਆ, ਬੰਦਿਆਂ ਨੂੰ ਲੱਗਦੇ ਆ, ਤੇ ਰਿਵਰਸ ਜ਼ੂਨੋਸਿਸ ਜਿਹੜੀ ਹੈਗੀ ਆ ਹਿਊਮਨ ਤੋਂ ਜਿਹੜੇ ਹੈਗੇ ਐਨੀਮਲਸ ਨੂੰ ਲੱਗ ਜਾਂਦੀਆਂ, ਜਿੱਦਾਂ ਟੀਬੀ ਹੋ ਗਈ, ਕੋਵਿਡ-19 ਵੀ ਹਿਊਮਨ ਤੋਂ ਐਨੀਮਲਸ ਨੂੰ ਆ ਸਕਦਾ ਹੈ, ਰੇਬੀਜ਼, ਬਰੂਸੀਲੋਸਿਸ ਤੇ ਈਬੋਲਾ ਵਾਇਰਸ ਹੈ, ਇਹ ਸਾਰੇ ਹੈਗੇ ਜ਼ੂਨੋਟਿਕ ਜਿਹੜੇ ਐਨੀਮਲ ਤੋਂ ਹਿਊਮਨ ਨੂੰ ਹੋ ਜਾਂਦੇ ਆ। ਤੇ ਉਹਨਾਂ ਨੂੰ ਦੇਖਦੇ ਹੋਏ ਸਾਨੂੰ ਤਾਂ ਜੁਆਇੰਟ ਜਿਹੜੀ ਹੈਗੀ ਸਟ੍ਰੈਟਜੀ ਬਣਾਉਣ ਦੀ ਲੋੜ ਹੈ। ਜਿਹੜਾ ਹੈਗਾ ਹੁਣ ਐਨੀਮਲ ਹਸਬੈਂਡਰੀ ਸੈਕਟਰ ਜਿਹੜਾ ਹੈਗਾ ਬੜੇ ਮੈਂ ਕਹੂੰਗਾ ਪੈਰਾਡਾਈਮ ਜਿਹੜਾ ਸ਼ਿਫਟ ਦੀ ਲੋੜ ਹੈ, ਜਿਹੜਾ ਮਤਲਬ ਐਸੇ ਮੋੜ ਤੇ ਹੈ ਜਿੱਥੇ ਇਸ ਤੋਂ ਬਹੁਤ ਤਰੱਕੀ ਹੋ ਸਕਦੀ ਹੈ, ਲਾਂਚਿੰਗ ਪੈਡ ਹੋ ਸਕਦਾ ਹੈ, ਸਾਬਤ ਹੋ ਸਕਦਾ ਹੈ। ਤੇ ਆਪਾਂ ਨੂੰ ਜਿਹੜਾ ਹੈਗਾ ਬਿਮਾਰੀਆਂ ਦਾ ਕੰਟਰੋਲ ਕਰਨ ਲਈ ਤੇ ਐਨੀਮਲਸ ਵਿੱਚ, ਹਿਊਮਨ ਦੇ ਵਿੱਚ, ਤੇ ਉਹ ਸਾਰੇ ਜੁਆਇੰਟ ਸਟ੍ਰੈਟਜੀ ਬਣਾਉਣ ਦੀ ਲੋੜ ਹੈ। ਤੇ ਇਸ ਕਰਕੇ ਇਹ ਤਾਂ ਹੀ ਆਪਣਾ ਵੈਟਰਨਰੀ doctor ਤਾਂ ਹੀ ਚੰਗਾ ਕੰਮ ਕਰਨਗੇ ਜੇ ਉਹ ਮੋਟੀਵੇਟ ਹੋਣਗੇ, ਤੇ ਜੇ ਡੀਮੋਰਲਾਈਜ਼ ਹੋਣਗੇ ਉਹ ਕਿੱਦਾਂ ਕੰਮ ਕਰ ਸਕਣਗੇ। ਦੇਖੋ, ਮਾਨ ਸਾਹਿਬ ਨੇ ਵੀ, doctor ਸਾਹਿਬ ਨੇ ਹੁਣੇ ਦੱਸਿਆ ਕਿ ਮਾਨ ਸਾਹਿਬ ਨੇ ਬੜਾ ਐਪਰੀਸ਼ੀਏਟ ਕੀਤਾ ਕੋਰਟ ਦੇ ਵਿੱਚ, ਵਿਧਾਨ ਸਭਾ ਦੇ ਵਿੱਚ, ਹਾਲ ਵਿੱਚ ਹੀ, ਕਿ ਵੈਟਰਨਰੀ doctor ਬੜੇ ਵਧੀਆ ਕੰਮ ਕਰ ਰਹੇ ਆ ਬਾਹਰਲੇ ਕੰਟਰੀਆਂ 'ਚ। ਉਹ ਬਿਲਕੁਲ ਉਹਨਾਂ ਨੂੰ ਪੋਟੈਂਸ਼ੀਅਲ ਹੈ। ਇੱਥੇ ਸਾਡੇ doctor ਹਰਪ੍ਰੀਤ ਸਿੰਘ ਕੋਛੜ ਸਾਡੇ ਗੁਰੂ ਅੰਗਦ ਦੇਵ ਯੂਨੀਵਰਸਿਟੀ ਦੇ ਹੀ ਗ੍ਰੈਜੂਏਟ ਹੈ, ਉਹ ਉੱਥੇ ਉਹਨਾਂ ਨੇ ਕੈਨੇਡਾ 'ਚ ਉੱਥੇ ਨਾਮਨਾ ਖੱਟਿਆ, ਉੱਥੇ ਮਿਨਿਸਟਰ ਬਣਾਏ ਹੋਏ ਉਹਨਾਂ ਨੇ। ਤੇ ਜੇ ਉਹਨਾਂ ਨੂੰ ਵੈਲਿਊ ਕਰਦੇ ਆ, ਇਸੇ ਕਰਕੇ ਉਹਨਾਂ ਨੇ ਵੈਟਰਨਰੀ doctor ਦੀ ਵੈਲਿਊ ਹੈ ਬਾਹਰ। ਤੇ ਮੈਂ ਤਾਂ ਇਹੀ ਕਹਿੰਦਾ ਮਾਨ ਸਾਹਿਬ ਨੂੰ ਵੀ ਆਪਾਂ ਇੱਥੇ ਵੀ ਇੱਦਾਂ ਦਾ ਬਣਾਈਏ, ਰੰਗਲਾ ਪੰਜਾਬ ਬਣਾਈਏ ਇੱਕ ਵਾਰੀ ਫੇਰ, ਤੇ ਤਾਂ ਕਿ ਆਪਾਂ ਪੰਜਾਬ ਦੀ ਇਕੋਨਮੀ ਨੂੰ ਉੱਪਰ ਚੁੱਕੀਏ ਤੇ ਵੈਟਰਨਰੀ doctor ਨੂੰ ਜਿਹੜਾ ਹੈਗਾ ਉਹਦਾ ਬਣਦਾ ਮਾਨ ਸਨਮਾਨ ਸੀਗਾ ਉਹਨੂੰ ਬਹਾਲ ਕਰੀਏ ਤੇ ਉਹਦਾ ਜਿਹੜਾ ਸਕੇਲ ਹੈ 47,600 ਦੀ ਬਜਾਏ 56,100 ਕਰੀਏ। ਤੇ ਮੈਂ ਇੱਕ ਹੋਰ ਮੈਨੂੰ ਬੜੇ ਹਾਸੇ ਵਾਲੀ ਗੱਲ ਹੈ ਜੀ, ਅਸੀਂ ਜਿਹੜੀ ਮੀਟਿੰਗ ਦੇ ਵਿੱਚ ਸੀਗੇ, ਜਿਹੜੇ ਮਿਨਿਸਟਰ ਦੀ ਸਬ ਕਮੇਟੀ ਹੈਗੀ ਹੈ ਉਹਦੇ ਮੀਟਿੰਗ ਦੇ ਵਿੱਚ, ਤੇ ਉਹਨਾਂ ਨੇ ਫਾਈਨਾਂਸ ਡਿਪਾਰਟਮੈਂਟ ਵਾਲਿਆਂ ਨੂੰ ਪੁੱਛਿਆ।
ਦੋ ਤਿੰਨ ਜਿਹੜੀਆਂ ਮੀਟਿੰਗਾਂ ਨੇ ਨਾ ਪੰਜਾਬ ਸਰਕਾਰ ਨਾਲ ਹੋ ਚੁੱਕੀਆਂ ਨੇ, ਸਬ ਕਮੇਟੀ ਨਾਲ ਹੋ ਚੁੱਕੀ ਆ, ਮੰਤਰੀ ਸਾਹਿਬ ਨਾਲ ਮੇਰੇ ਖਿਆਲ ਅਸੀਂ ਮੈਨੂੰ ਲੱਗਦਾ ਵੀ 10-20 ਵਾਰੀ ਮਿਲ ਗਏ, ਨਾ ਨਹੀਂ ਕੋਈ ਕਰਦੇ ਹੈਗੇ।
ਹੋ ਚੁੱਕਿਆ ਹੈ।
ਜਿਹੜੀ ਫਾਈਨਾਂਸ ਕਮੇਟੀ ਹੈਗੀ ਆ ਉਹਨਾਂ ਨੇ ਵੀ ਕਹਿਤਾ ਤੁਹਾਡੀਆਂ ਮੰਗਾਂ ਬਿਲਕੁਲ ਜਾਇਜ਼ ਨੇ। ਸੈਕਟਰੀ ਸਾਹਿਬ ਪੂਰੀ ਜ਼ੋਰਾਂ ਨਾਲ ਕਹਿੰਦੇ ਨੇ ਬਿਲਕੁਲ ਜਾਇਜ਼ ਨੇ ਮੰਗਾਂ, ਲੇਕਿਨ ਜਾਇਜ਼ ਨੇ ਤੇ ਫਿਰ ਇਹਨਾਂ ਨੂੰ ਸਿਰੇ ਚੜਾਉਣ 'ਚ ਕੀ ਦਿੱਕਤ ਹੈ?
ਮੈਂ ਇਹੀ ਕਹਿਣਾ ਚਾਹੁੰਦੀ ਹਾਂ, ਤੁਸੀਂ ਜਿਹੜੀ ਗੱਲਾਂ ਦੱਸ ਰਹੇ ਹੋ
ਹਾਂਜੀ ਹਾਂਜੀ
ਜੀ
ਉਹਦੇ ਨਾਲ ਲੱਗਦਾ ਹੈ ਕਿ ਨਾਰਮਲ doctor ਤੇ ਵੈਟਰਨਰੀ ਡਾਕਟਰਸ ਇਕੁਇਵਲੈਂਟ ਹੀ ਹੈ, ਕਿ
ਜੀ ਜੀ।
ਹਾਂਜੀ ਹਾਂਜੀ ਬਿਲਕੁਲ।
ਬਹੁਤ ਜ਼ਰੂਰੀ ਹੈ। ਹੁਣ ਜਾਨਵਰ ਤਾਂ ਓਬਵੀਅਸਲੀ ਦੱਸ ਨਹੀਂ ਸਕਦੇ ਪ੍ਰੋਬਲਮ ਕੀ, ਪਰ ਤੁਹਾਨੂੰ ਕੀ ਲੱਗਦਾ ਹੈ ਕਿ ਪੰਜਾਬ ਸਰਕਾਰ ਨੂੰ ਇਹ ਸਭ ਕਰਨ 'ਚ ਕੀ ਦਿੱਕਤ ਆ ਰਹੀ ਹੈ? ਤੁਹਾਡੀ ਗੱਲ ਕਿਉਂ ਨਹੀਂ ਮੰਨ ਰਹੇ, ਜਾਂ ਫਿਰ ਕਿਤੇ ਨਾ ਕਿਤੇ ਉਹ ਤੁਹਾਨੂੰ ਲਾਰੇਬਾਜ਼ੀ ਕਰ ਰਹੇ ਹੈ ਕਿ ਮਤਲਬ ਚਲਾਈ ਜਾਓ ਜਿਵੇਂ ਚੱਲਦਾ ਹੈ?
ਦੇਖੋ, ਜਿਹੜੀ ਲਾਰੇਬਾਜ਼ੀ ਤਾਂ ਨਜ਼ਰ ਆ ਰਹੀ ਆ, ਕਿਉਂਕਿ ਕਾਫੀ ਲੰਬੇ ਸਮੇਂ ਤੋਂ ਮੰਤਰੀ ਸਾਹਿਬ ਨੇ ਕਦੇ ਨਾ ਨਹੀਂ ਕੀਤੀ ਵੀ ਨਹੀਂ ਤੁਹਾਡਾ ਮਸਲਾ ਨਹੀਂ ਸਹੀ।
ਪਰ ਤੁਹਾਨੂੰ ਕੀ ਲੱਗਦਾ ਕਿਉਂ ਨਹੀਂ ਕਰ ਰਹੇ ਹੋ ਫਿਰ?
ਜਿਹੜਾ ਨਹੀਂ ਕਰ ਰਹੇ, ਦੇਖੋ ਉੱਥੇ ਇਹ ਹੈਗਾ ਵੀ ਸਰਕਾਰ ਦੀਆਂ ਕੁਝ ਪ੍ਰਾਇਓਰਟੀਜ਼ ਹੁੰਦੀਆਂ ਨੇ ਵੀ ਉਹ ਇੱਕ ਤਾਂ ਇਹ ਹੈਗਾ ਵੀ ਜਿੱਥੇ ਨਾ ਗਲੈਮਰਸ ਜਿਹਾ ਵਰਕ ਹੁੰਦਾ, ਜਿੱਥੇ ਵਾਹਵਾ ਜੀ ਹੁੰਦੀ ਆ, ਉਹ ਕੰਮ ਨੂੰ ਛੇੜ ਲੈਂਦੇ ਨੇ। ਕਿਉਂਕਿ ਸਾਡੇ ਵਾਲਾ ਕੰਮ ਹੈਗਾ ਨਾ ਰੂਟ ਲੈਵਲ ਦਾ, ਕਿਸਾਨ ਦੇ ਪੱਧਰ ਦੇ ਉੱਪਰ। ਇੱਥੇ ਤਾਂ ਕਿਸਾਨਾਂ ਦੇ ਨਾਲ ਵੀ ਸਰਕਾਰ ਦੇ ਭੇੜ ਚੱਲਦੇ ਨੇ, ਕਈ ਵਾਰੀ ਕਿਸਾਨਾਂ ਦੇ ਨਾਲ ਵੀ ਲੜ, ਅਸੀਂ ਤਾਂ ਕਿਸਾਨਾਂ ਨੂੰ ਸਰਵ ਕਰਨ ਵਾਲੇ ਲੋਕ ਆ।
ਹਾਂ, ਅੱਜ ਕੱਲ੍ਹ ਤਾਂ ਬਹੁਤ।
ਇਸੇ ਕਰਕੇ ਉਸੇ ਵਿਸ਼ੇ ਦੇ ਤਹਿਤ ਉਹ ਸਾਡੇ ਵੀ ਮਾਮਲੇ ਨੂੰ ਸ਼ਾਇਦ ਨਹੀਂ ਛੇੜ ਰਹੇ। ਇਹ ਵੀ ਹੋ ਸਕਦਾ ਵੀ Bhagwant mann ਨੂੰ ਇਹ ਚੀਜ਼ ਦਾ ਨਾ ਵੀ ਪਤਾ ਹੋਵੇ, ਮੰਤਰੀ ਸਾਹਿਬ ਦੇ ਲੈਵਲ ਤੋਂ, ਦੂਜੇ ਲੈਵਲ ਤੋਂ, ਕਈ ਕੋਈ ਸਾਰਾ ਕੁਝ Bhagwant mann ਸਾਹਿਬ ਦੇ ਲੈਵਲ ਤੇ ਨਹੀਂ ਜਾਂਦਾ, ਹੇਠਾਂ ਮੰਤਰੀ ਸਾਹਿਬ ਦੇ, ਸੈਕਟਰੀ ਸਾਹਿਬ ਦੇ ਲੈਵਲ ਤੇ ਰਹਿ ਜਾਂਦਾ, ਤੇ ਉਹੀ ਚੀਜ਼ ਜਾਂਦੀ ਆ ਉੱਤੇ ਜਿਹੜੀ ਇਹਨਾਂ ਨੇ ਕਰਨੀ ਹੁੰਦੀ ਆ, ਜਿਨ੍ਹਾਂ ਦੇ ਚੋਂ ਵਾਹਵਾ ਵਾਹਵਾ ਖੱਟਣੀ ਹੁੰਦੀ ਆ। ਤੇ ਇਹ ਵੀ ਜਿੱਦਾਂ ਅਸੀਂ ਤੁਹਾਨੂੰ ਦੱਸਣਾ ਚਾਹੀਏ ਵੀ 2006 ਦੇ ਵਿੱਚ ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀਗੇ, ਉਦੋਂ ਖਾਸਾ ਵੈਟਰਨਰੀ ਡਾਕਟਰਾਂ ਦਾ ਸੰਘਰਸ਼ ਚੱਲਿਆ ਸੀ ਜੌਬਸ ਦੇ ਲਈ, ਤੇ ਉਦੋਂ ਸਰਕਾਰ ਦੁਬਾਰਾ ਬਣਨ ਵਾਲੀ ਸੀ ਕੈਪਟਨ ਦੀ, ਲੇਕਿਨ ਸਾਡੇ ਸੰਘਰਸ਼ ਕਰਕੇ ਉਹ ਸਰਕਾਰ ਨਾ ਬਣੀ, ਬਾਦਲ ਸਰਕਾਰ ਆ ਗਈ। ਤੇ ਜਿਹੜੇ ਇਸ ਵੇਲੇ ਵੀ ਹਾਲਾਤ ਨੇ, ਕੁਝ ਨਹੀਂ ਪਤਾ ਲੱਗਦਾ ਵੀ ਕਿੱਧਰ ਨੂੰ ਟਰਨ ਹੋ ਜਾਵੇ। ਇਸ ਕਰਕੇ ਸਰਕਾਰ ਨੂੰ ਚਾਹੀਦਾ ਵੀ ਜਿਹੜੀ ਜੈਨੂਅਨ ਚੀਜ਼ ਹੈਗੀ ਆ ਉਹਨੂੰ ਸੁਣਿਆ ਜਾਵੇ ਤੇ ਉਹਦੇ ਤੇ ਫੈਸਲਾ ਲੈ ਲਿਆ ਜਾਵੇ। ਤੇ ਇਹ ਵੀ ਬੜੀ ਇੰਪੋਰਟੈਂਟ ਮੈਟਰ ਹੈਗਾ, ਕਿਉਂਕਿ ਸਾਰਿਆਂ ਦਾ ਮਾਨ ਸਨਮਾਨ ਬਣਿਆ ਰਹਿਣਾ ਚਾਹੀਦਾ ਜਿਹੜੇ ਜਿੱਥੇ ਸੀਗੇ। ਦੇਖੋ ਸਰਕਾਰ ਕਈ ਵਾਰੀ ਇਹ ਮੈਟਰ ਬਣਾ ਲੈਂਦੇ ਨੇ, ਸਾਡੇ ਕੋਲੇ ਪੈਸੇ ਨਹੀਂ ਹੈਗੇ ਜੀ।
ਹੂੰ
ਪੈਸੇ ਤੁਹਾਡੇ ਕੋਲੇ ਗੱਡੀਆਂ ਲੈਣ ਲਈ ਪੈਸੇ ਨੇ, ਤੁਹਾਡੇ ਕੋਲੇ ਜਿਹੜੇ ਲਗਜ਼ਰੀ ਵਾਲੇ ਵਰਕ ਨੇ, ਮੈਂ ਜੇ ਪੋਲੀਟੀਕਲੀ ਬੋਲੀਏ ਤੇ ਦਿੱਲੀ ਤੋਂ ਆਈ ਹੋਈ ਇਹਨਾਂ ਦੀ ਇੱਕ ਫੌਜ ਹੈਗੀ ਆ, ਜਿਹੜੀ ਕਿ ਉੱਪਰਲੀ ਸਟੇਟ ਲੀਡਰਸ਼ਿਪ ਹੈਗੀ ਆ, ਉਹ ਸਾਰੀ ਇੱਥੇ ਬਿਠਾਈ ਹੋਈ ਆ।
ਹੂੰ
OSD ਹੋਰ ਪਤਾ ਨਹੀਂ ਕਿੰਨੇ ਕਿੰਨੇ ਲਾਏ ਹੋਏ ਨੇ, ਉਹ ਸਾਰੇ ਨੂੰ ਪੈਸਾ ਸਰਕਾਰ ਹੀ ਦਿੰਦੇ ਨੇ, ਉੱਥੋਂ ਪੈਸੇ ਕਿੱਥੇ ਆਉਂਦੇ ਨੇ? ਤੇ ਜਦੋਂ ਜਿਹੜੇ ਜੈਨੂਅਨ ਬੰਦੇ ਵਰਕ ਕਰ ਰਹੇ ਨੇ ਉਹਨਾਂ ਲਈ ਕਹਿਣ ਲਈ ਪੈਸੇ ਨਹੀਂ ਹੈਗੇ। ਇਹਦਾ ਮਤਲਬ ਹੈਗਾ ਸਰਕਾਰ ਦੀ ਕਿਤੇ ਨਾ ਕਿਤੇ ਨਾ ਜਿਹੜੀ ਅੰਦਰਲੀ ਉਹ ਹੈਗੀ ਆ, ਉਹ ਨੀਅਤ ਨਹੀਂ ਸਾਫ਼ ਹੈਗੀ।
ਤੇ ਫਿਰ ਤੁਹਾਡੀ ਅੱਗੇ ਦੀ ਰਣਨੀਤੀ ਕੀ ਰਹੇਗੀ? ਤੁਸੀਂ ਕੀ ਸੋਚ ਰਹੇ ਹੋ ਕਿ ਤੁਸੀਂ ਇਹ ਜਿਹਾ ਕੀ ਐਕਸ਼ਨ ਲਓ ਤਾਂ ਕਿ ਆਉਣ ਵਾਲੀ ਜਿਹੜੀ ਜਨਰੇਸ਼ਨ ਹੈ ਉਹ ਇਸ ਤਰਫ ਮੁੜੇ?
ਜੀ।
ਨਹੀਂ ਤਾਂ ਉਹ ਤਾਂ ਦੂਰ ਹੀ ਹੁੰਦੇ ਜਾ ਰਹੇ ਹੈ।
ਅਸੀਂ ਇੱਦਾਂ ਹੈ ਜੀ, ਆਪਣਾ ਦੇਖੋ, ਇਹ ਜਿਹੜੀ ਹੈਗੀ ਹੈ ਆਪਣੇ ਰਾਈਟਸ ਦੀ ਗੱਲ ਹੈ ਵੈਟਰਨੇਰੀਅਨ ਦੇ, ਤੇ ਰਾਈਟਸ ਦੇ ਲਈ ਵੈਟਰਨੇਰੀਅਨ ਜਿਹੜਾ ਹੈਗਾ ਕੋਈ ਵੀ ਹੈ, ਭਾਵੇਂ ਵੈਟਰਨਰੀ ਆਫੀਸਰ ਹੈ, ਸੀਨੀਅਰ ਵੈਟਰਨਰੀ ਆਫੀਸਰ ਹੈ, ਅਸਿਸਟੈਂਟ ਡਾਇਰੈਕਟਰ ਹੈ, ਡਿਪਟੀ ਡਾਇਰੈਕਟਰ ਹੈ ਜਾਂ ਜੁਆਇੰਟ ਡਾਇਰੈਕਟਰ ਹੈ ਜਾਂ ਡਾਇਰੈਕਟਰ ਹੈ ਜਾਂ ਰਿਟਾਇਰਡ ਆਫੀਸਰਸ ਹੈਗੇ ਹੈ, they can go to any extent।
ਹਮ ਹਮ।
ਤੇ ਜਿਹੜਾ ਇਹ ਬਹਾਲ ਕਰਾਉਣ ਲਈ ਪੈਰਿਟੀ ਅਸੀਂ ਦੇਖ ਰਹੇ ਹਾਂ, ਸਰਕਾਰ ਸਾਡੀਆਂ ਗੱਲਾਂ ਮੰਨੀਆਂ ਹੋਈਆਂ ਉਹਨਾਂ ਨੇ, ਉਹ ਕਹਿੰਦੇ ਅਸੀਂ ਕਰਾਂਗੇ ਕਰਾਂਗੇ, ਪਰ ਉਹਦੇ ਵਿੱਚ ਵੀ ਡਿਲੇ ਹੋ ਰਹੀ ਹੈ। ਉਸ ਕਰਕੇ ਸਾਨੂੰ ਸਾਡੇ ਕੈਡਰ ਦੇ ਵਿੱਚ ਬੜੀ ਅਨਰੈਸਟ ਹੈ ਤੇ ਅਸੀਂ ਉਹ ਮੋਬਿਲਾਈਜ਼ ਯੂਨੀਵਰਸਿਟੀਆਂ ਵੀ, ਜਿੰਨੇ ਵੈਟਰਨਰੀ ਕਾਲਜ ਆ, ਸਾਰੇ ਬੱਚੇ ਉਹਨਾਂ ਨੂੰ ਵੀ ਮੋਬਿਲਾਈਜ਼ ਕਰਾਂਗੇ। ਫਿਰ then we will, ਅਗਰ ਨਹੀਂ ਹੁੰਦਾ ਕੋਈ ਸਾਡਾ ਹੱਲ ਜਲਦੀ, ਤੇ ਮਜਬੂਰੀ ਦੇ ਵਿੱਚ we will have to go, ਅਸੀਂ ਬਿਗਰ ਜਿਹੜੀ ਹੈਗੀ ਆ ਸਟਰਗਲ ਜਿਹੜੀ ਕਰਨੀ ਪਊਗੀ, ਉਹਦਾ ਜ਼ਿੰਮੇਵਾਰੀ ਸਰਕਾਰ ਦੀ ਹੋਊਗੀ। ਤੇ ਭਾਵੇਂ ਅਸੀਂ farmer ਦੇ ਕੋਈ ਇੱਦਾਂ ਦੀਆਂ ਅਸੀਂ farmer ਦੀਆਂ ਜਿਹੜੀਆਂ ਸੇਵਾਵਾਂ ਰੋਕਣੀਆਂ ਨਹੀਂ ਚਾਹੁੰਦੇ। ਅਸੀਂ ਇਹ ਨਹੀਂ ਚਾਹੁੰਦੇ ਕਿ ਸਰਕਾਰ ਦੇ ਟਕਰਾਅ ਦੇ ਨਾਲ ਜਿਹੜਾ farmer ਦਾ ਵੀ ਨੁਕਸਾਨ ਹੋਵੇ, ਸਾਡੇ ਪਸ਼ੂ ਪਾਲਕ ਦਾ ਨੁਕਸਾਨ ਹੋਵੇ, ਕਿਉਂਕਿ ਸਾਡਾ ਉਹਦੀ ਇਕੋਨੋਮੀ ਜਿਹੜੀ ਹੈਗੀ ਸਾਡੀ, ਉਹਦੀ ਸਿਹਤ, ਪਸ਼ੂਆਂ ਦੀ ਸਿਹਤ ਤੇ ਉਹ ਸਾਡੇ ਲਈ ਪ੍ਰਾਈਮ ਹੈ, ਉਹ ਸਾਡੇ ਲਈ ਉਹੀ ਪੂਜਾ ਹੈ। ਤੇ ਪਰ ਅਸੀਂ ਜੇ ਸਾਨੂੰ ਮਜਬੂਰੀ 'ਚ ਕੁਝ ਕਰਨਾ ਪਿਆ ਇੱਦਾਂ ਦਾ ਸਟੈਪ, ਤਾਂ ਅਸੀਂ ਉਹ ਤੋਂ ਪਿੱਛੇ ਨਹੀਂ ਹਟਾਂਗੇ।
ਅਸੀਂ ਐਜੀਟੇਸ਼ਨ ਚਾਲੂ ਕਰ ਲਈ ਆ। ਐਜੀਟੇਸ਼ਨ ਦਾ ਪਹਿਲਾ ਪੜਾਅ ਸੀਗਾ, ਉਹਦੇ ਵਿੱਚ ਗੱਲਬਾਤ ਹੋਈ, ਅਸੀਂ ਥੋੜ੍ਹਾ ਜਿਹਾ ਰੋਕ ਲਿਆ ਸੀਗਾ। ਦੁਬਾਰਾ ਜਿਹੜਾ ਪੜਾਅ ਹੈਗਾ ਫੇਰ ਚਾਲੂ ਹੋ ਗਿਆ। ਅਸੀਂ 10 ਦਿਨ ਦਾ ਸਰਕਾਰ ਨੂੰ ਅਲਟੀਮੇਟਮ ਦਿੱਤਾ ਸੀ, ਸਾਡਾ ਕੰਮ ਨਾ ਕੀਤਾ ਗਿਆ, ਨਹੀਂ ਉਹਨਾਂ ਨੇ ਸੁਣੀ। ਤੇ ਹੁਣ ਸਾਡੇ 29 ਜਿਹੜੀ ਆ ਰਹੀ ਆ ਪਰਸੋਂ, ਤੇ ਉਹਨੂੰ ਪੂਰੇ ਪੰਜਾਬ ਦੇ ਵਿੱਚ ਜ਼ਿਲ੍ਹਾ ਪੱਧਰ ਦੇ ਉੱਪਰ ਧਰਨੇ ਨੇ, ਜ਼ਿਲ੍ਹਾ ਪੱਧਰ ਦੇ ਉੱਪਰ ਇੱਕ ਧਰਨਾ ਹੋਏਗਾ। ਇਹਦੇ ਨਾਲ ਵੀ ਇਹ ਹੈਗਾ ਵੀ ਅਸੀਂ ਕੁਝ ਗੱਲ ਕਹਿਣਾ ਚਾਹੁੰਦੇ ਹਾਂ, ਸਰਵਿਸਿਜ਼ ਕੋਈ ਨਹੀਂ ਰੋਕ ਰਹੇ ਅਸੀਂ, ਸਿਰਫ ਪੀਸਫੁਲ ਧਰਨੇ ਹੈਗੇ ਨੇ ਪੰਜਾਬ ਲੈਵਲ ਤੇ। ਜੇਕਰ ਫੇਰ ਵੀ ਨਹੀਂ ਗੱਲ ਸੁਣੀ ਗਈ ਤੇ ਫਿਰ ਕੀ ਹੁੰਦਾ, ਅੱਗੇ ਮੰਤਰੀ ਸਾਹਿਬ ਬੈਠੇ ਨੇ, ਉਹਨਾਂ ਦੀ ਕੋਠੀ ਦੇ ਮੂਹਰੇ ਜਾਇਆ ਜਾ ਸਕਦਾ, Bhagwant mann ਸਾਹਿਬ ਮੁੱਖ ਮੰਤਰੀ ਸਾਹਿਬ ਉਹਨਾਂ ਦੀ ਕੋਠੀ ਦੇ ਮੂਹਰੇ ਜਾਇਆ ਜਾ ਸਕਦਾ, ਪੰਜਾਬ ਦੇ ਜਿਹੜੇ ਹੋਰ ਕਿਉਂਕਿ ਅਸੀਂ ਆਪਣੀ ਮੰਗ ਮਨਾਉਣੀ ਆ, ਇਹਨੂੰ ਕਹਿੰਦੇ ਨੇ, ਚਾਹੇ ਤੁਸੀਂ ਇਹ ਕਹਿ ਲਓ ਵੀ ਆਰਮ ਸਟ੍ਰੈਚਿੰਗ ਦਾ ਤਰੀਕਾ ਹੈਗਾ, ਲੇਕਿਨ ਅਸੀਂ ਹਰ ਐਕਸਟੈਂਟ ਤੱਕ ਜਾਵਾਂਗੇ, ਕਿਉਂਕਿ ਜਿਹੜਾ ਸਾਡਾ ਮਾਨ ਸਨਮਾਨ ਸਾਡੇ ਪੁਰਾਣੇ ਬਜ਼ੁਰਗਾਂ ਨੇ ਸਾਨੂੰ ਲੈ ਕੇ ਦਿੱਤਾ ਹੋਇਆ ਸੀ, ਇਹ doctor ਵਾਲੀਆ ਸਾਹਿਬ ਹੋਣੀ ਉਹ ਸੰਘਰਸ਼ ਦੇ ਵਿੱਚ ਸ਼ਾਮਲ ਰਹੇ ਨੇ ਜਦੋਂ ਇਹ ਸਭ ਕੁਝ ਮਿਲਿਆ ਸੀ। ਅਸੀਂ ਇਹਨੂੰ ਇਸ ਤਰੀਕੇ ਨਾਲ ਨਹੀਂ ਜਾਣ ਦੇਵਾਂਗੇ, ਕਿਉਂਕਿ ਅੱਗੇ ਤੁਹਾਡੇ ਬੱਚੇ ਵੀ ਆਉਣਗੇ, ਹੋਰ ਬੱਚੇ ਵੀ ਆਉਣਗੇ, ਉਹ ਮੋਟੀਵੇਟਡ ਵੇ ਨਾਲ।
ਇਹਦੇ ਵਿੱਚ ਬਣੇ ਰਹਿਣ। ਅਸੀਂ ਹਰ ਐਕਸਟੈਂਟ ਤੱਕ ਜਾਵਾਂਗੇ। ਜੇ ਯੂਨੀਵਰਸਿਟੀ ਦੇ ਵਿੱਚ ਕਾਲਜ ਦੇ ਸਟੂਡੈਂਟਸ ਨੇ, ਉਹ ਵੀ ਸਾਡੇ ਨਾਲ ਨੇ, ਤੇ ਤਿੰਨ ਕਾਲਜ ਨੇ ਸਾਡੇ ਪੰਜਾਬ ਦੇ ਵਿੱਚ, ਉਹ ਵੀ ਸਾਡੇ ਨਾਲ ਨੇ, ਪਿਛਲੀ ਵਾਰੀ ਸਾਡੇ ਧਰਨਿਆਂ 'ਚ ਸ਼ਾਮਲ ਹੋਏ ਸੀ। ਲੋੜ ਪਈ ਤਾਂ ਉੱਥੇ ਵੀ ਸਟ੍ਰਾਈਕਾਂ ਕਰਵਾਈਆਂ ਜਾ ਸਕਦੀਆਂ ਨੇ। ਤੇ ਵੈਸੇ ਸਰਕਾਰ ਨਾਲ ਸਾਡਾ ਕੋਈ ਡਾਇਰੈਕਟ ਕਨਫਲਿਕਟ ਹੁੰਦਾ ਹੀ ਨਹੀਂ, ਅਸੀਂ ਤਾਂ ਸਰਕਾਰ ਦੇ EMPLOYEE ਹਾਂ। ਲੇਕਿਨ ਇੱਥੇ ਕਨਫਲਿਕਟ ਬਣਾਇਆ ਹੋਇਆ, ਭਾਵੇਂ ਪਿਛਲੀ ਸਰਕਾਰ ਬਣਾ ਕੇ ਗਈ ਆ, ਲੇਕਿਨ ਉਹਨੂੰ ਠੀਕ ਕਰਨਾ ਵੀ ਤਾਂ ਸਰਕਾਰ ਦਾ ਕੰਮ ਆ ਨਾ, ਜਿਹਨਾਂ ਨੇ ਲਿਆ ਹੈਗਾ। ਇਸ ਕਰਕੇ ਸਾਡੀ ਬੇਨਤੀ ਹੈਗੀ ਆ ਵੀ ਇਹ ਸਿਰੇ ਚੜ੍ਹੇ।
ਇਹ ਸਰਕਾਰ, ਦੇਖੋ ਜੀ, ਸਰਕਾਰ ਮਾਈ ਬਾਪ ਹੁੰਦੀ ਹੈ, EMPLOYEES ਦੀ ਮਾਈ ਬਾਪ ਹੁੰਦੀ ਹੈ, ਤੇ ਜਿਹੜੇ ਬੱਚੇ ਹੈਗੇ, ਬੱਚਿਆਂ ਨੇ ਆਪਣੇ ਪੇਰੈਂਟਸ ਦੇ ਕੋਲ ਹੀ ਜਾ ਕੇ ਰੋਣਾ ਹੈ ਜੇ ਉਹਨਾਂ ਨਾਲ ਕੋਈ ਧੱਕਾ ਹੁੰਦਾ ਹੈ। ਤੋ ਇਸ ਕਰਕੇ ਸਾਡੀਆਂ ਤਿੰਨ ਹੀ ਡਿਮਾਂਡਸ ਹੈਗੀਆਂ, ਜ਼ਿਆਦਾ ਡਿਮਾਂਡ ਨਹੀਂ ਹੈ। ਇੱਕ ਤਾਂ pay parity with medical officers, 47,600 ਦੀ ਬਜਾਏ 56,100 ਦਾ ਸਕੇਲ ਹੋਵੇ। ਤੇ ਸੈਕੰਡਲੀ ਸਾਡੀ ਡਿਮਾਂਡ ਹੈਗੀ dynamic assured career progression scheme ਹੈ, ਜਿਹੜੀ DACP, ਜਿਹੜੀ 4/9/14 ਜਿੱਦਾਂ ਮੈਡੀਕਲ ਦਾ ਹੈਗਾ, ਉੱਦਾਂ ਹੀ ਸਾਡਾ ਵੀ ਹੋਵੇ, ਬਰਕਰਾਰ ਹੋਵੇ। ਥਰਡਲੀ ਹੈਗਾ ਸਾਡਾ NPA ਜਿਹੜਾ ਹੈਗਾ, ਉਹਦੇ ਉੱਪਰ ਹਾਊਸ ਰੈਂਟ, NPA ਦੇ ਉੱਪਰ ਹਾਊਸ ਰੈਂਟ ਵੀ ਮਿਲਦਾ ਹੈ ਮੈਡੀਕਲ ਆਫੀਸਰਸ ਨੂੰ, ਤੇ ਜਿਹੜੇ ਸਾਡੇ ਵੈਟਰਨਰੀ ਆਫੀਸਰ ਹੈ ਉਹਨਾਂ ਨੂੰ ਵੀ NPA ਦੇ ਉੱਪਰ ਹਾਊਸ ਰੈਂਟ ਮਿਲੇ। ਸਾਡੀਆਂ ਸਿਰਫ ਤਿੰਨ ਡਿਮਾਂਡ ਹੈਗੀਆਂ, ਤੇ ਇਹ ਤਾਂ ਸਾਨੂੰ ਮਿਲਦਾ ਹੀ ਪਿਆ ਸੀਗਾ ਇਹ ਚੀਜ਼ਾਂ ਜਿਹੜੀਆਂ ਅਸੀਂ, ਜਿਹਨੂੰ ਸਾਨੂੰ ਇੱਥੇ ਚੁਰਾਹੇ ਤੇ ਖੜਾ ਕਰਤਾ। ਇਹ ਸਿਰਫ ਜਿਹੜੀ ਸਾਨੂੰ ਇੰਨੇ 47 ਸਾਲਾਂ ਤੋਂ ਸਾਨੂੰ ਜੋ ਮਿਲ ਰਿਹਾ ਸੀਗਾ, ਉਹ ਸਾਡਾ ਇੱਕਦਮ ਹੀ ਖੋਹ ਕੇ ਇਹਨਾਂ ਨੂੰ ਸਾਨੂੰ ਉਹਨਾਂ ਨੇ, ਸਰਕਾਰ ਨੇ ਜਾਂ ਕਲੈਰੀਕਲ ਸਟਾਫ ਨੇ, ਉਹਨਾਂ ਨੇ ਚੁਰਾਹੇ ਤੇ ਖੜਾ ਕਰਤਾ ਸਾਨੂੰ। ਤੇ ਮੈਂ ਤਾਂ ਇਹੀ ਅਪੀਲ ਕਰੂੰਗਾ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਕਿ ਸਾਡੀ ਜਿਹੜੀ ਮੰਗ ਹੈਗੀ ਆ ਜਲਦੀ ਤੋਂ ਜਲਦੀ ਇਹ ਪੂਰੀ ਕਰਨ, ਤੇ ਤਾਂ ਕਿ ਜਿਹੜੇ ਵੈਟਰਨਰੀਅਨ ਹੈਗੇ ਆ, ਆਪਣਾ ਦਿਲੋਂ, ਤਨੋਂ ਮਨੋਂ ਧਨੋਂ ਜਿਹੜਾ ਹੈਗਾ ਪਸ਼ੂ ਪਾਲਣ ਵਿਭਾਗ ਦੀ, ਪਸ਼ੂ ਪਾਲਕਾਂ ਦੀ ਸੇਵਾ ਕਰ ਸਕਣ ਤੇ ਉਹਨਾਂ ਦੀ ਇਕੋਨਮੀ ਨੂੰ ਉੱਪਰ ਚੁੱਕਣ ਵਿੱਚ ਆਪਣਾ ਉੱਘਾ ਯੋਗਦਾਨ ਪਾ ਸਕਣ।
ਇਹਨਾਂ ਲੀਡਰਾਂ ਨਾਲ ਗੱਲਬਾਤ ਕਰਕੇ ਇਹ ਅਹਿਸਾਸ ਹੁੰਦਾ ਹੈ ਕਿ ਕਿੱਥੇ ਨਾ ਕਿੱਥੇ ਜਿਹੜੇ ਵੈਟਰਨਰੀ ਡਾਕਟਰਸ ਨਵੇਂ ਬਣ ਰਹੇ ਹੈ, ਉਹਨਾਂ ਨਾਲ ਜਸਟੀਫਿਕੇਸ਼ਨ ਨਹੀਂ ਹੋ ਪਾ ਰਿਹਾ, ਕਿਉਂਕਿ ਬਟ ਆਬਵੀਅਸ ਜਿਹੀ ਗੱਲ ਹੈ, ਜੇ ਉਹਨਾਂ ਨੂੰ ਘੱਟ ਪੇ ਸਕੇਲ ਮਿਲੇਗਾ ਤੇ ਉਹ ਇਸ ਫੀਲਡ ਵਿੱਚ ਕਿਉਂ ਆਣਗੇ? ਤੇ ਇਹਨਾਂ ਦਾ ਵੀ ਗੱਲ ਸਹੀ ਹੈ ਕਿ ਪੰਜਾਬ ਸਰਕਾਰ ਜਦ ਸਾਰੀ ਤਰਫ ਤੋਂ ਇਹਨਾਂ ਨੂੰ ਸਹੂਲਤਾਂ ਮਿਲੀਆਂ ਹੋਈਆਂ, ਫਿਰ ਪੰਜਾਬ ਸਰਕਾਰ ਇਸ ਚੀਜ਼ ਨੂੰ ਕਿਉਂ ਰੋਕ ਰਹੀ ਹੈ? ਤੇ ਮੈਂ ਉਮੀਦ ਕਰਦੀ ਹਾਂ ਕਿ ਸਰਕਾਰ ਸਾਡੇ ਇਸ ਪ੍ਰੋਗਰਾਮ ਨੂੰ ਦੇਖ ਰਹੀ ਹੋਏਗੀ ਤੇ ਉਹ ਵੀ ਛੇਤੀ ਤੋਂ ਛੇਤੀ ਇਸ ਵਿਸ਼ੇ ਤੇ ਕੋਈ ਨਾ ਕੋਈ ਸਖਤ ਕਦਮ ਜ਼ਰੂਰ ਉਠਾਏਗੀ, ਤਾਂ ਕਿ ਆਉਣ ਵਾਲੇ ਯੁਵਾ ਇਸ ਫੀਲਡ ਵਿੱਚ ਜ਼ਿਆਦਾ ਤੋਂ ਜ਼ਿਆਦਾ ਆਉਣ, ਉਹ ਇਹ ਨਾ ਸੋਚਣ ਕਿ ਅਸੀਂ ਹੋਰ ਕਿਸੇ ਫੀਲਡ ਵਿੱਚ ਜਾਣਾ ਹੈ ਤੇ ਜਾਂ ਫਿਰ ਦੇਸ਼ੋਂ ਬਾਹਰ ਜਾਣਾ ਹੈ, ਤੇ ਉਹ ਆਪਣੇ ਦੇਸ਼ ਵਿੱਚ ਰਹਿ ਕੇ ਕਿਸਾਨਾਂ ਦੀ ਜਾਂ ਦੂਜੇ ਵਰਗਾਂ ਦੀ ਮਦਦ ਕਰ ਸਕਣ। ਕਿਉਂਕਿ ਜੇ ਆਪਾਂ ਦੇਖੀਏ, ਜਿਹੜੇ ਪਸ਼ੂ ਹੈ ਉਹ ਤਾਂ ਕੁਝ ਬੋਲ ਸਕਦੇ ਨਹੀਂ ਹੈ, ਤੇ ਉਹਨਾਂ ਲਈ ਵੀ ਡਾਕਟਰਸ ਉਨੇ ਹੀ ਜ਼ਰੂਰੀ ਨੇ ਜਿੰਨੇ ਕਿ ਇੱਕ ਆਮ ਇਨਸਾਨ ਲਈ। ਆਮ ਇਨਸਾਨ ਬੋਲ ਕੇ ਦੱਸ ਦਿੰਦਾ ਹੈ, ਪਸ਼ੂ ਦੱਸ ਨਹੀਂ ਸਕਦੇ। ਇਸ ਕਰਕੇ ਇਹੋ ਜਿਹੇ ਡਾਕਟਰਾਂ ਦੀ ਕਮੀ ਬਹੁਤ ਅਖਰਦੀ ਹੈ ਤੇ ਉਮੀਦ ਕਰਦੀ ਹੈ ਕਿ ਪੰਜਾਬ ਸਰਕਾਰ ਇਸ ਤੇ ਜਲਦ ਤੋਂ ਜਲਦ ਕੋਈ ਫੈਸਲਾ ਜ਼ਰੂਰ ਲਏਗੀ। ਤੁਸੀਂ ਦੇਖ ਰਹੇ ਹੋ ਖਬਰ ਲਾਈਵ, ਜੁੜੇ ਰਹੋ ਸਾਡੇ ਨਾਲ, ਫਿਰ ਕਿਸੇ ਹੋਰ ਮੁੱਦੇ ਤੇ ਚਰਚਾ ਜ਼ਰੂਰ ਕਰਾਂਗੇ। ਤਦ ਤੱਕ ਦੇਖਦੇ ਰਹੋ। Please like, share and subscribe.